ਹਾਂਜੀ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? ਸਵਾਗਤ ਹੈ ਤੁਹਾਡਾ ਸਾਰਿਆਂ ਦਾ ਸਾਡੇ YouTube channel Road to Punjab ਉੱਪਰ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਮਲਵਈ ਗਿੱਧੇ ਵਾਲੇ ਪਾਲ ਸਿੰਘ ਸਮਾਉਂ ਬਾਰੇ, ਜੋ ਕਿ ਕਾਲਜ ਯੂਨੀਵਰਸਿਟੀ ਵਿੱਚ ਕੋਚ ਦੇ ਤੌਰ ਤੇ ਕੁੜੀਆਂ ਤੇ ਮੁੰਡਿਆਂ ਨੂੰ ਗਿੱਧਾ ਤੇ ਭੰਗੜਾ ਸਿਖਾਉਂਦੇ ਨੇ ਤੇ ਨਾਲ ਹੀ ਲੋਕਾਂ ਦੇ ਵਿਆਹਾਂ ਤੇ ਮਲਵਈ ਗਿੱਧਾ ਪਰਫੋਰਮ ਵੀ ਕਰਦੇ ਨੇ। ਤੁਹਾਨੂੰ ਦੱਸ ਦਈਏ ਕਿ ਪਾਲ ਸਿੰਘ ਸਮਾਉਂ ਬਹੁਤ ਹੀ ਗਰੀਬ ਘਰ ਦਾ ਲੜਕਾ ਸੀ। ਪਿੱਛੇ ਜਿਹੇ ਉਹਨਾਂ ਦਾ ਵਿਆਹ ਹੋਇਆ ਸੀ, ਜੋ ਕਿ ਉਹਨਾਂ ਨੇ ਪੁਰਾਣੇ ਰੀਤੀ ਰਿਵਾਜਾਂ ਨਾਲ ਬੜੀ ਧੂਮ-ਧਾਮ ਨਾਲ ਕੀਤਾ। ਅੱਜ ਦੀ ਇਸ ਵੀਡੀਓ ਵਿੱਚ ਆਪਾਂ Pal Samaon ਦੇ ਘਰ ਪਰਿਵਾਰ ਬਾਰੇ, ਇਹਨਾਂ ਦੇ ਸਟਰਗਲ ਬਾਰੇ ਦੱਸਾਂਗੇ। ਸੋ ਵੀਡੀਓ 'ਚ ਐਂਡ ਤੱਕ ਜੁੜੇ ਰਹੋ। ਨਾਲ ਹੀ ਚੱਲਦੀ ਵੀਡੀਓ ਨੂੰ ਲਾਈਕ ਕਰਨ ਦੇ ਨਾਲ ਨਾਲ ਸਾਡੇ YouTube channel Road to Punjab ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸੋ ਵੀਡੀਓ ਕਰਦੇ ਹਾਂ ਸ਼ੁਰੂ। ਪਾਲ ਸਿੰਘ ਸਮਾਉਂ ਦਾ ਜਨਮ ਜ਼ਿਲ੍ਹਾ ਮਾਨਸਾ ਦੇ ਪਿੰਡ ਸਮਾਉਂ ਦੇ ਵਿੱਚ ਹੋਇਆ। ਇਹਨਾਂ ਦੇ ਪਿੰਡ ਵਾਲੇ ਇਹਨਾਂ ਨੂੰ ਪਾਲੀ ਕਹਿ ਕੇ ਬੁਲਾਉਂਦੇ ਨੇ। ਤੁਹਾਨੂੰ ਦੱਸ ਦਈਏ ਕਿ ਪਾਲ ਸਿੰਘ ਦੇ ਜਨਮ ਤੋਂ ਦੋ ਤਿੰਨ ਮਹੀਨੇ ਬਾਅਦ ਹੀ ਇਹਨਾਂ ਦੀ ਮਾਂ ਦੀ ਮੌਤ ਹੋ ਗਈ। ਜਦੋਂ ਪਾਲ ਸਿੰਘ ਸੱਤਵੀਂ ਅੱਠਵੀਂ ਜਮਾਤ ਵਿੱਚ ਹੋਇਆ ਤਾਂ ਉਸ ਦੀਆਂ ਚਾਚੀਆਂ ਤਾਈਆਂ ਵੀ ਉਸ ਨਾਲ ਓਪਰਾ ਜਿਹਾ ਵਿਵਹਾਰ ਕਰਨ ਲੱਗ ਪਈਆਂ। ਮਾਂ ਦੀ ਕਮੀ ਨਾਲ Pal Samaon ਹਮੇਸ਼ਾ ਮਹਿਸੂਸ ਹੁੰਦੀ ਰਹੀ। Pal Samaon ਨੇ ਬਾਰ੍ਹਵੀਂ ਜਮਾਤ ਪਿੰਡ ਦੇ ਸਕੂਲ ਤੋਂ ਹੀ ਪੂਰੀ ਕੀਤੀ। ਉਸ ਤੋਂ ਬਾਅਦ ਗੁਰੂ ਨਾਨਕ ਕਾਲਜ ਬੁਢਲਾਡਾ ਤੋਂ ਬੀ ਏ ਕਰਨ ਲੱਗ ਪਿਆ। ਉਸ ਸਮੇਂ ਪਾਲ ਦੇ ਘਰ ਬਹੁਤ ਹੀ ਗਰੀਬੀ ਵਿੱਚ ਸੀ। ਕਾਲਜ ਦੀ ਛੁੱਟੀ ਵਾਲੇ ਦਿਨ ਪਾਲ ਦਿਹਾੜੀ ਕਰਦਾ ਅਤੇ ਕਾਲਜ ਦੀ ਫੀਸ ਭਰਦਾ। ਕਾਲਜ ਦੀ ਪੜ੍ਹਾਈ ਤੋਂ ਬਾਅਦ ਪਾਲ ਨੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਚਾਰ ਵਾਰ ਐਮ ਏ ਕੀਤੀ, ਬੀ ਐਡ ਕੀਤੀ ਤੇ ਫਿਰ ਇਹਨਾਂ ਨੇ ਪੀ ਐਚ ਡੀ ਕੀਤੀ। ਤੁਹਾਨੂੰ ਦੱਸ ਦਈਏ ਕਿ ਪਾਲ ਸ਼ੁਰੂ ਤੋਂ ਹੀ ਪੜ੍ਹਾਈ ਵਿੱਚ ਬਹੁਤ ਹੁਸ਼ਿਆਰ ਰਿਹਾ। ਇਹਨਾਂ ਨੇ ਡਾਕਟਰ ਪਰਵਸ਼ਰਨ ਕੌਰ ਨੂੰ ਆਪਣਾ ਉਸਤਾਦ ਮੰਨਿਆ, ਜਿਨ੍ਹਾਂ ਕੋਲੋਂ ਇਹਨਾਂ ਨੂੰ ਮਾਂ ਵਰਗਾ ਪਿਆਰ ਮਿਲਦਾ ਰਿਹਾ ਤੇ ਉਹ ਪਾਲ ਨੂੰ ਅੱਗੇ ਵਧਣ ਦਾ ਹੌਸਲਾ ਵੀ ਦਿੰਦੇ ਰਹੇ। ਬਚਪਨ ਤੋਂ ਹੀ ਪਾਲ ਨੂੰ ਪੰਜਾਬੀ ਵਿਰਸੇ, ਪੰਜਾਬੀ ਲੋਕ ਗੀਤ ਅਤੇ ਲੋਕ ਨਾਚ ਨਾਲ ਬਹੁਤ ਪਿਆਰ ਪੈ ਗਿਆ ਸੀ। ਅੱਗੇ ਚੱਲਦੇ ਵੀ ਯੂਨੀਵਰਸਿਟੀ ਵਿੱਚ ਹਰ ਇੱਕ ਸੱਭਿਆਚਾਰ ਮੇਲੇ ਵਿੱਚ ਹਿੱਸਾ ਲੈਂਦੇ ਰਹੇ। ਜ਼ਿਆਦਾਤਰ ਇਹ ਗਿੱਧਾ ਭੰਗੜਾ ਕਰਦੇ ਰਹੇ। ਹੌਲੀ ਹੌਲੀ ਗਿੱਧੇ ਭੰਗੜੇ ਨੂੰ ਹੀ ਇਹਨਾਂ ਨੇ ਆਪਣਾ ਕਿੱਤਾ ਬਣਾ ਲਿਆ। ਪਾਲ ਸਿੰਘ ਸਮਾਉਂ ਨੇ ਚੌਦਾਂ ਬੰਦਿਆਂ ਦਾ ਆਪਣਾ ਮਲਵਈ ਗਿੱਧੇ ਦਾ ਗਰੁੱਪ ਬਣਾਇਆ ਹੋਇਆ ਹੈ। ਵਿਆਹਾਂ ਵਿੱਚ ਇਹ ਗਿੱਧਾ ਭੰਗੜਾ ਪਾਉ ਪਾਉਣ ਦੇ ਨਾਲ ਨਾਲ ਪੁਰਾਣੇ ਸਮੇਂ ਦੀਆਂ ਬੋਲੀਆਂ ਵੀ ਪਾਉਂਦੇ ਨੇ, ਤਾਂ ਹੀ ਕਈ ਲੋਕ ਪਾਲ ਨੂੰ ਜ਼ਨਾਨਾ ਵੀ ਆਖਦੇ ਨੇ ਕਿ ਇਹ ਤਾਂ ਕੁੜੀਆਂ ਵਾਲੀਆਂ ਬੋਲੀਆਂ ਪਾਉਂਦਾ ਸੀ। ਪਰ Pal Samaon ਨੇ ਲੋਕਾਂ ਦੇ ਮੰਦੇ ਬੋਲਾਂ ਦੀ ਬਿਲਕੁਲ ਵੀ ਪਰਵਾਹ ਨਹੀਂ ਕੀਤੀ ਸੀ। ਇਹਨਾਂ ਨੇ ਆਪਣੇ ਮਲਵਈ ਗਿੱਧੇ ਦੇ ਗਰੁੱਪ ਦਾ ਨਾਮ ਸੰਦਲੀ ਵਿਰਸਾ ਰੱਖਿਆ ਹੋਇਆ ਹੈ। ਇਹਨਾਂ ਨੇ ਕਈ ਪਿੰਡ ਪਿੰਡ ਜਾ ਕੇ ਰਿਸਰਚ ਕੀਤੀ ਅਤੇ ਇੱਕ ਕਿਤਾਬ ਲਿਖੀ, ਜਿਸ ਦਾ ਨਾਂ ਹੈ ਗਿੱਧਿਆ ਪਿੰਡ ਵੜ ਵੇ। ਇਹ ਪੁਰਾਣੇ ਸਮੇਂ ਦੀਆਂ ਬੋਲੀਆਂ ਗਿੱਧੇ ਨੂੰ ਸਾਂਭਣ ਦੀ ਬਹੁਤ ਕੋਸ਼ਿਸ਼ ਕਰ ਰਹੇ ਨੇ।
ਅੱਜ ਕੱਲ੍ਹ Pal Samaon ਦੇ ਬਾਹਰਲੇ ਮੁਲਕਾਂ ਦੇ ਸ਼ੋਅ ਲੱਗ ਰਹੇ ਹਨ, ਜਿੱਥੇ ਉਹ ਆਪਣੇ ਗਰੁੱਪ ਨਾਲ ਜਾ ਕੇ ਸੱਭਿਆਚਾਰਕ ਪ੍ਰੋਗਰਾਮ ਪੇਸ਼ ਕਰਦੇ ਨੇ। ਬੇਸ਼ੱਕ ਪਾਲ ਕੁੜੀਆਂ ਵਾਲੀਆਂ ਬੋਲੀਆਂ ਗਿੱਧਾ ਪਾਉਂਦਾ ਹੈ, ਪਰ ਉਹ ਕਦੇ ਕੁੜੀਆਂ ਵਾਲੇ ਕੱਪੜੇ ਪਾ ਕੇ ਸਿਰ 'ਤੇ ਚੁੰਨੀ ਲੈ ਕੇ ਨਹੀਂ ਨੱਚਿਆ। ਜਦੋਂ ਪਾਲ ਆਪਣੇ ਗਰੁੱਪ ਨਾਲ ਬਾਹਰ ਜਾਂਦਾ ਹੈ ਤਾਂ ਇਕੱਲੇ ਪਾਲ ਨੂੰ ਛੱਡ ਕੇ ਬਾਕੀ ਸਾਰੇ ਮੁੰਡਿਆਂ ਨੂੰ ਉਹਨਾਂ ਦੀਆਂ ਮਾਵਾਂ ਫੋਨ ਕਰਕੇ ਪੁੱਛਦੀਆਂ ਹਨ ਕਿ ਰੋਟੀ ਖਾਧੀ ਕਿ ਨਹੀਂ। ਉੱਥੇ ਫਿਰ ਪਾਲ ਦਾ ਮਨ ਬੜਾ ਦੁਖੀ ਹੁੰਦਾ ਹੈ। ਮਾਂ ਨੂੰ ਯਾਦ ਕਰਦਿਆਂ ਪਾਲ ਹਰ ਰੋਜ਼ ਰੋ ਹੀ ਲੈਂਦਾ ਹੈ। ਤੁਹਾਨੂੰ ਦੱਸ ਦਈਏ ਕਿ ਸਤਾਰਾਂ ਮਾਰਚ ਦੋ ਹਜ਼ਾਰ ਪੱਚੀ ਨੂੰ ਪਾਲ ਦਾ ਵਿਆਹ ਹੋਇਆ, ਜੋ ਕਿ ਉਹਨਾਂ ਨੇ ਪੰਜਾਹ ਸਾਲ ਪੁਰਾਣੇ ਰੀਤੀ ਰਿਵਾਜ਼ਾਂ ਨੂੰ ਅਪਣਾ ਕੇ ਬੜੇ ਧੂਮ-ਧਾਮ ਨਾਲ ਹੋਇਆ। ਇਹਨਾਂ ਨੇ ਆਪਣੀ ਬਰਾਤ 'ਤੇ ਇੱਕ ਵੀ ਗੱਡੀ ਨਹੀਂ ਕੀਤੀ, ਸਗੋਂ ਹਾਥੀ, ਘੋੜੇ, ਊਠ, ਰਥ ਉੱਪਰ ਹੀ ਇਹਨਾਂ ਦੀ ਬਰਾਤ ਹੌਲੀ-ਹੌਲੀ ਕੁੜੀ ਵਾਲਿਆਂ ਦੇ ਕੁੜੀ ਵਾਲਿਆਂ ਦੇ ਘਰ ਪਹੁੰਚੀ। ਇਹਨਾਂ ਨੇ ਆਪਣੇ ਵਿਆਹ ਵਿੱਚ ਸਾਰੇ ਪਿੰਡ ਨੂੰ ਬੁਲਾਇਆ ਅਤੇ ਕਈ ਮਸ਼ਹੂਰ ਹਸਤੀਆਂ ਨੂੰ ਬੁਲਾਇਆ, ਜਿਵੇਂ ਕਿ ਸਿੱਧੂ ਦੇ ਮਾਤਾ-ਪਿਤਾ ਅਮਨ ਨੂਰੀ, ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਵੀ ਇਹਨਾਂ ਦੇ ਵਿਆਹ ਵਿੱਚ ਪਹੁੰਚੇ ਸਨ। ਤੁਹਾਨੂੰ ਦੱਸ ਦਈਏ ਕਿ ਸਿੱਧੂ ਦੀ ਮੌਤ ਤੋਂ ਬਾਅਦ ਪਹਿਲੀ ਨਿਸ਼ਾਨੀ ਸਿੱਧੂ ਦੇ ਪਿਤਾ ਨੂੰ Pal Samaon ਨੇ ਹੀ ਦਿੱਤੀ ਸੀ। ਉਦੋਂ ਸਿੱਧੂ ਦੇ ਪਿਤਾ Pal Samaon ਦੇ ਗਲ ਲੱਗ ਕੇ ਬਹੁਤ ਰੋਏ। ਉਦੋਂ ਤੋਂ ਪਾਲ ਦਾ ਸਿੱਧੂ ਮੂਸੇਵਾਲੇ ਦੇ ਪਰਿਵਾਰ ਨਾਲ ਪਿਆਰ ਬਣ ਗਿਆ। ਤੁਹਾਨੂੰ ਦੱਸ ਦਈਏ ਕਿ Pal Samaon ਨੇ ਆਪਣੇ ਤਿੰਨ ਘਰ ਬਣਾਏ ਹੋਏ ਨੇ। ਇੱਕ ਉਹਨਾਂ ਦੇ ਪਿੰਡ ਵਿੱਚ ਜੱਦੀ ਘਰ, ਜਿੱਥੇ ਉਹ ਰਹਿੰਦੇ ਨੇ। ਦੂਜਾ ਉਹਨਾਂ ਨੇ ਕੁੜੀਆਂ ਦੇ ਰਹਿਣ ਲਈ ਘਰ ਬਣਾਇਆ, ਜਿੱਥੇ ਕੁੜੀਆਂ ਤਿਉਹਾਰ ਵਗੈਰਾ ਮਨਾਉਂਦੀਆਂ ਹਨ। ਤੀਜਾ ਘਰ ਉਹਨਾਂ ਨੇ ਆਪਣੇ ਮਲਵਈ ਗਿੱਧੇ ਗਰੁੱਪ ਦੇ ਰਹਿਣ ਲਈ ਬਣਾਇਆ ਹੋਇਆ ਹੈ। ਸੋ ਅੱਜ ਗਰੀਬੀ 'ਚੋਂ ਉੱਠੇ Pal Samaon ਕੋਲ ਰੱਬ ਦਾ ਦਿੱਤਾ ਬਹੁਤ ਕੁਝ ਹੈ। ਤੁਹਾਨੂੰ Pal Samaon ਦੀ ਬਾਇਓਗ੍ਰਾਫੀ ਕਿੱਦਾਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਸ਼ੇਅਰ ਦੇ ਨਾਲ ਨਾਲ ਲਾਈਕ ਜ਼ਰੂਰ ਕਰਿਓ। ਅਜਿਹੀਆਂ ਹੋਰ ਵੀਡੀਓ ਵੇਖਣ ਲਈ ਸਾਡੇ YouTube channel road to Punjab ਨੂੰ ਸਬਸਕ੍ਰਾਈਬ ਜ਼ਰੂਰ।